ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਚੱਲ ਰਿਹਾ ਜੀ ਵਰਤਮਾਨ ਸਮੇਂ ਦੀਆਂ ਚੁਣੌਤੀਆਂ, ਜਿਨ੍ਹਾਂ ਵਿੱਚੋਂ ਅਸੀਂ ਕੱਲ੍ਹ ਤੋਂ ਵਿਸ਼ਾ ਆਰੰਭ ਕੀਤਾ ਹੋਇਆ ਹੈ ਅੱਗੇ ਸਤਿਗੁਰੂ ਦਾ ਸਤਿਕਾਰ। ਗੁਰੂ ਪਾਤਸ਼ਾਹ ਦੇ ਸਤਿਕਾਰ ਵਿੱਚ ਜਿੱਥੇ ਅਸੀਂ ਕੁਝ ਹੋਰ ਵਿਚਾਰਾਂ ਸਾਂਝੀਆਂ ਕਰ ਚੁੱਕੇ ਹਾਂ, ਇਹਦੇ ਵਿੱਚ ਇਹ ਵੀ ਇੱਕ ਬਹੁਤ ਬੜੀ ਬੜੀ ਜ਼ਰੂਰੀ ਗੱਲ ਹੈ ਕਿ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੈ, ਤੋ ਗੁਰਬਾਣੀ ਤੋਂ ਸ਼ੁੱਧ ਪਾਠ ਕਰਨਾ, ਗੁਰਬਾਣੀ ਦੇ ਅਰਥ ਸਮਝ ਕੇ ਉਹਨਾਂ ਅਨੁਸਾਰ ਜੀਵਨ ਜਿਉਣਾ, ਉਹਨਾਂ ਨੂੰ ਮਾਣ ਦੇਣਾ, ਉਹਨਾਂ ਨੂੰ ਜੀਵਨ ਦਾ ਆਧਾਰ ਬਣਾਉਣਾ ਹੀ ਗੁਰਬਾਣੀ ਦਾ ਸਤਿਕਾਰ ਹੈ, ਗੁਰੂ ਸਾਹਿਬ ਦਾ ਸਤਿਕਾਰ ਹੈ। ਤੋ ਗੁਰਬਾਣੀ ਦੇ ਸ਼ੁੱਧ ਪਾਠ ਅਤੇ ਅਰਥ ਵਿਚਾਰ ਨੂੰ ਵੀ ਲੋੜੀਂਦੀ ਮਹੱਤਤਾ ਦੇਣ ਦੀ ਅਤੀ ਜ਼ਰੂਰਤ ਹੈ। ਅੱਜ ਇਹ ਮਹੱਤਤਾ ਨਹੀਂ ਦਿੱਤੀ ਜਾ ਰਹੀ। ਇਹ ਹੀ ਤਾਂ ਸਭ ਤੋਂ ਵੱਡੀ ਚੁਣੌਤੀ ਹੈ ਕਿ ਗੁਰੂ ਨਾਲੋਂ ਹੀ ਵਿਛੜੇ ਹੋਏ, ਗੁਰੂ ਨਾਲ ਹੀ ਟੁੱਟੇ ਹੋਏ ਹਾਂ ਤੇ ਸੰਸਾਰ ਨੂੰ ਗੁਰੂ ਨਾਲ ਤੇ ਪ੍ਰਭੂ ਨਾਲ ਕਿਵੇਂ ਜੋੜਾਂਗੇ? ਅਰਥ ਵਿਚਾਰ ਤੋਂ ਵਾਂਝੇ ਹੋਣ ਕਾਰਨ ਹੀ ਅਸੀਂ ਅਣਮਤੀ ਕਰਮ ਕਾਂਡਾਂ ਵਿੱਚ ਜਾ ਉਲਝਦੇ ਹਾਂ। ਆਪ ਗੁਰਬਾਣੀ ਦੇ ਸਿਧਾਂਤਾਂ ਤੋਂ ਕੋਰੇ ਹੋਣ ਕਾਰਨ ਅਣਮਤੀ ਕਰਮਾਂ ਦੇ ਕਾਇਲ ਹੋ ਜਾਂਦੇ ਹਾਂ। ਗੁਰਬਾਣੀ ਵਿਆਕਰਨ ਅਤੇ ਸ਼ੁੱਧ ਗੁਰਬਾਣੀ ਉਚਾਰਨ ਦੇ ਅੱਜ ਤੱਕ ਦੇ ਬਣੇ ਨਿਯਮਾਂ ਨੂੰ ਲਾਗੂ ਕਰਨਾ ਚਾਹੀਦਾ ਸੀ। ਗੁਰਬਾਣੀ ਦਾ ਅਸ਼ੁੱਧ ਉਚਾਰਨ ਜਦੋਂ ਕੇਂਦਰੀ ਅਸਥਾਨ ਦਰਬਾਰ ਸਾਹਿਬ ਤੋਂ ਸ਼ਬਦ ਕੀਰਤਨ ਵਿੱਚ ਜਾਂ ਹੁਕਮਨਾਮਿਆਂ ਹੁਕਮ ਲੈਂਦਿਆਂ ਸੁਣਿਆ ਜਾਂਦਾ ਹੈ ਤਾਂ ਬੜੀ ਸ਼ਰਮ ਆਉਂਦੀ ਹੈ। ਇਹ ਕਿੰਨੀ ਸ਼ਰਮਨਾਕ ਸਥਿਤੀ ਹੈ ਕਿ ਸ਼ਾਹ ਸ਼ਾਹ ਨੂੰ ਸ਼ਾਹੂ ਜਾਂ ਸਾਹੂ, ਰਾਹ ਨੂੰ ਰਾਹੂ, ਪਾਤਸ਼ਾਹ ਨੂੰ ਪਾਤਸ਼ਾਹੂ, ਮੁਸ਼ਕਲ ਨੂੰ ਮੁਸ਼ਕਲ ਅਤੇ ਮਸ਼ੱਕਤ ਨੂੰ ਮਸੱਕਤ ਪੜ੍ਹਿਆ ਜਾਏ। ਇਹ ਲਫ਼ਜ਼ ਜਿਹੜੇ ਦੂਜੀਆਂ ਬੋਲੀਆਂ ਦੇ ਲਫ਼ਜ਼ ਗੁਰਬਾਣੀ ਵਿੱਚ ਆਏ ਨੇ, ਇਹ ਉਹਨਾਂ ਬੋਲੀਆਂ ਨੂੰ ਬੋਲਣ ਵਾਲੇ ਲੋਕ ਅਣਮਤੀ ਜਦੋਂ ਸੁਣਦੇ ਹੋਣਗੇ ਤੇ ਕੀ ਸੋਚਦੇ ਹੋਣਗੇ, ਇਹ ਸਿੱਖ ਕੀ ਪੜ੍ਹ ਰਹੇ ਨੇ, ਇਹਨਾਂ ਨੂੰ ਆਪਣੀ ਗੁਰਬਾਣੀ ਵੀ ਸ਼ੁੱਧ ਪੜ੍ਹਨ ਦੀ ਜਾਂਚ ਨਹੀਂ, ਇਹਨਾਂ ਨੂੰ ਉਹਨਾਂ ਸ਼ਬਦਾਂ ਦਾ ਉਚਾਰਨ ਹੀ ਪਤਾ ਨਹੀਂ। ਅਸੀਂ ਆਪਣੇ ਆਪ ਨੂੰ ਅਗਿਆਨੀ ਸੰਸਾਰ ਦੇ ਸਾਹਮਣੇ ਸ਼ੋਅ ਕਰਦੇ ਹਾਂ। ਅਚਰਜ ਲਫ਼ਜ਼ ਨੂੰ ਅਚਰਜ ਪੜ੍ਹਦੇ ਹਾਂ, ਲਫ਼ਜ਼ ਅਚਰਜ ਨਹੀਂ ਹੈ, ਲਫ਼ਜ਼ ਅਚਰਜ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਮੈਂ ਕੁਝ ਟੂਕ ਮਾਤਰ ਚਾਰ ਪੰਜ ਗੱਲਾਂ ਦੱਸੀਆਂ ਨੇ, ਇਸ ਤਰ੍ਹਾਂ ਦੀਆਂ ਬੇਅੰਤ ਅਸੀਂ ਗਲਤੀਆਂ ਕਰਦੇ ਹਾਂ। ਇੱਥੇ ਤੇ ਮੈਂ ਦੇਖ ਕੇ ਹੈਰਾਨ ਹੁੰਦਾ ਕਿ ਸਾਡੇ ਪਾਠੀ ਸੱਜਣ ਤੇ ਜਿਹੜਾ ਸਾਡਾ ਰੋਜ਼ ਦਾ ਨਿਤਨੇਮ ਹੈ, ਨਿਤਨੇਮ ਦੀ ਬਾਣੀ ਦਾ ਵੀ ਸ਼ੁੱਧ ਪਾਠ ਨਹੀਂ ਕਰਦੇ, ਉਹਦੇ ਵਿੱਚ ਬਹੁਤ ਜ਼ਿਆਦਾ ਗਲਤੀਆਂ ਕਰਦੇ ਨੇ। ਪੰਦਰਾਂ ਪੰਦਰਾਂ ਵੀਹ ਵੀਹ ਗਲਤੀਆਂ ਨਿਤਨੇਮ ਦੀ ਇੱਕ ਬਾਣੀ ਵਿੱਚ ਕਰ ਜਾਂਦੇ ਨੇ। ਤੇ ਫਿਰ ਇਹ ਗੁਰੂ ਸਾਹਿਬ ਦਾ ਸਤਿਕਾਰ ਕਿਵੇਂ ਹੋਇਆ? ਗੁਰਬਾਣੀ ਨੂੰ ਅਸ਼ੁੱਧ ਪੜ੍ਹਨਾ, ਇਹ ਸਤਿਕਾਰ ਕਿਵੇਂ ਹੋਇਆ? ਤੇ ਸਭ ਤੋਂ ਪਹਿਲੀ ਵੱਡੀ ਜ਼ਰੂਰਤ ਹੈ ਕਿ ਗੁਰਬਾਣੀ ਦੇ ਸ਼ੁੱਧ ਉਚਾਰਨ ਕੀਤੇ ਜਾਣ।
ਮੇਰੇ ਖਿਆਲ ਵਿੱਚ ਦਰਬਾਰ ਸਾਹਿਬ ਜੋ ਦੇ ਆਲੇ ਦੁਆਲੇ ਗੁਰਦੁਆਰੇ ਵਿੱਚ ਜਿਹੜੇ ਲੱਗੇ ਹੋਏ ਕੀਰਤਨੀਏ, ਗ੍ਰੰਥੀ ਸਿੰਘ, ਉਹਨਾਂ ਦੀ ਟ੍ਰੇਨਿੰਗ ਜਿਹੜੀ ਹੈ, ਪੜ੍ਹਾਈ, ਉਹ ਜ਼ਿਆਦਾਤਰ ਦਮਦਮੀ ਟਕਸਾਲ ਤੋਂ ਹੋਈ ਹੈ। ਦਮਦਮੀ ਟਕਸਾਲ ਵਾਲੇ ਨਾ ਵਿਆਕਰਨ ਦੀ ਕਦਰ ਕਰਦੇ ਨੇ, ਨਾ ਹੀ ਗੁਰਬਾਣੀ ਵਿੱਚ ਉਹ ਲਗਾਂ ਮਾਤਰਾ ਜਿਹੜੀਆਂ ਬੋਲਦੀਆਂ ਨਹੀਂ ਹਨ, ਜਿਹੜੀਆਂ ਅਰਥਾਂ ਵਾਸਤੇ ਨੇ, ਇਸ ਨਿਯਮ ਦੀ ਪਰਵਾਹ ਕਰਦੇ ਨੇ ਤੇ ਉਹਨਾਂ ਦੇ ਇਹ ਸਿਖਾਏ ਹੋਏ ਵੀ ਅੱਗੇ ਉਸ ਤਰ੍ਹਾਂ ਹੀ ਗਲਤ ਪੜ੍ਹੀ ਜਾਂਦੇ ਨੇ। ਇਹਦਾ ਪ੍ਰਭਾਵ ਇੱਥੇ ਤੱਕ ਪਿਆ ਕਿ ਸਾਡੇ ਜੰਮੂ ਕਸ਼ਮੀਰ ਵਿੱਚ ਸ਼ੁੱਧ ਉਚਾਰਨ ਸੀ। ਇਹ ਸ਼ਾਹ ਨੂੰ, ਸਾਹ ਨੂੰ ਸ਼ਾਹ ਪੜ੍ਹਦੇ ਸਾਂ, ਪਾਤਸ਼ਾਹ ਪੜ੍ਹਦੇ ਸਨ, ਮੁਸ਼ਕਲ ਮੁਸ਼ੱਕਤ ਇਸ ਤਰ੍ਹਾਂ ਪੜ੍ਹਦੇ ਸਨ। ਪਰ ਹੁਣ ਕੁਝ ਨਵੀਂ ਪੀੜ੍ਹੀ ਨਕਲੋ ਨਕਲੀ, ਉਹ ਵੀ ਸ਼ਾਹ ਤੇ ਰਾਹ ਤੇ ਵਿਆਹ ਜੋ ਪਾਤਸ਼ਾਹ ਵਿਸਾਹ ਪੜ੍ਹਨਾ ਸ਼ੁਰੂ ਹੋ ਗਏ। ਇਹ ਕਿੰਨੀ ਮਾੜੀ ਸਥਿਤੀ ਹੈ ਕਿ ਇਹ ਲਫ਼ਜ਼ ਹੀ ਵਿਆਹ ਹੈ, ਵਿਆਹ ਕੀ ਹੋਇਆ? ਲਫ਼ਜ਼ ਹੀ ਰਾਹ ਹੈ ਤੇ ਰਾਹ ਨੂੰ ਪੜ੍ਹੀ, ਰਾਹ ਨੂੰ ਰਾਹ ਪੜ੍ਹੀ ਜਾਣਾ, ਇਹ ਇਹ ਕਿਹੜੀ ਜ਼ਬਾਨ ਹੈ, ਇਹ ਕਿਹੜੀ ਬੋਲੀ ਹੈ, ਕਿਹੜਾ ਉਚਾਰਨ ਹੈ? ਬਿਲਕੁਲ ਗਲਤ ਉਚਾਰਨ ਹਨ। ਸੁਣਨ ਵਾਲਿਆਂ ਨੂੰ ਕੀ ਪਤਾ ਲੱਗੇਗਾ ਵਿਆਹ ਤੇ ਰਾਹ? ਰਾਹ ਬੋਲਾਂਗੇ ਤੇ ਸਿੱਧਾ ਸਪਸ਼ਟ ਅਰਥ ਹੈ, ਵਿਆਹ ਬੋਲਾਂਗੇ ਤੇ ਸਿੱਧਾ ਸਪਸ਼ਟ ਅਰਥ ਹੈ, ਵਿਸਾਹ ਬੋਲਾਂਗੇ ਸਿੱਧਾ ਅਰਥ ਸਪਸ਼ਟ ਹੋ ਜਾਂਦਾ ਹੈ। ਪਰ ਅਸੀਂ ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਹੀ ਨਹੀਂ ਹੈ। ਇਹ ਅਸੀਂ ਬਹੁਤ ਵੱਡੀ ਬੇਸਤਕਾਰੀ ਕਰਦੇ ਹਾਂ ਗੁਰੂ ਸਾਹਿਬ ਦੀ, ਸੱਚੇ ਸਤਿਗੁਰੂ ਗੁਰਬਾਣੀ ਦੀ। ਤੋ ਗੁਰਬਾਣੀ ਨੂੰ ਸ਼ੁੱਧ ਪੜ੍ਹਨਾ ਇਹ ਬਹੁਤ ਵੱਡਾ ਜ਼ਰੂਰੀ ਹੈ। ਗੁਰਬਾਣੀ ਦਾ ਬੈਰੂਨੀ ਸਤਕਾਰ, ਜਿਹਦੀ ਗੱਲ ਅਸੀਂ ਕੱਲ੍ਹ ਪਰਸੋਂ ਕਰ ਚੁੱਕੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸ ਤਰ੍ਹਾਂ ਸੰਤੋਖਣਾ, ਕਿਸ ਤਰ੍ਹਾਂ ਪ੍ਰਕਾਸ਼ਨਾ, ਜਿੱਥੇ ਉਹ ਜ਼ਰੂਰੀ ਗੱਲਾਂ ਨੇ ਸਤਕਾਰ ਵਜੋਂ, ਉੱਥੇ ਸਭ ਤੋਂ ਵੱਡਾ ਸਤਕਾਰ ਤੇ ਗੁਰਬਾਣੀ ਨੂੰ ਮਾਨਤਾ ਦੇਣੀ, ਗੁਰਬਾਣੀ ਨੂੰ ਜੀਵਨ ਦਾ ਆਧਾਰ ਬਣਾਉਣਾ ਹੈ। ਇਸ ਨੂੰ ਆਪਣਾ ਆਧਾਰ ਸਮਝਣਾ ਕਿ ਬਾਣੀ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ, ਨਾਮ ਬਿਨਾਂ ਨਹੀਂ ਜੀਵਿਆ ਜਾਏ, ਇਹ ਗੱਲ ਸਮਝਣੀ। ਔਰ ਫਿਰ ਗੁਰਬਾਣੀ ਇਤਨਾ ਸਤਿਕਾਰ ਕਰਨਾ ਕਿ ਬੜੇ ਧਿਆਨ ਨਾਲ ਜ਼ੁਬਾਨੀ ਪਾਠ ਨਾ ਕਰੀਏ। ਮੈਂ ਤਾਂ ਕਹਿੰਦਾ ਇਹ ਜਿਹੜੀ ਅਸੀਂ ਜ਼ੁਬਾਨੀ ਕੀਰਤਨ ਕਰਦੇ ਹਾਂ, ਜ਼ੁਬਾਨੀ ਪਾਠ ਕਰਦੇ ਹਾਂ, ਜ਼ੁਬਾਨੀ ਕਥਾ ਵਿਚਾਰਾਂ ਕਰਦੇ ਹਾਂ, ਇਹਦੇ ਕਾਰਨ ਬਹੁਤ ਗਲਤੀਆਂ ਹੁੰਦੀਆਂ ਨੇ। ਮੈਂ ਕੋਈ ਪੰਜ ਸੱਤ ਸਾਲ ਪਹਿਲਾਂ ਮੰਜੀ ਸਾਹਿਬ ਤੋਂ ਜਿਹੜੀ ਕਥਾ ਹੁੰਦੀ ਹੈ, ਬੰਗਲਾ ਸਾਹਿਬ ਤੋਂ ਜਿਹੜੀ ਕਥਾ ਹੁੰਦੀ ਹੈ ਗੁਰਬਾਣੀ ਦੀ, ਇਹਨਾਂ ਵਿੱਚੋਂ ਵੱਡੇ ਵੱਡੇ ਮੰਨੇ ਪ੍ਰਮੰਨੇ ਵਿਦਵਾਨ, ਉਹਨਾਂ ਦੀ ਕਥਾ ਹੁੰਦਿਆਂ ਵੀ ਜਿਹੜੇ ਬਾਣੀ ਦੇ ਅਸ਼ੁੱਧ ਉਚਾਰਨ ਉਹਨਾਂ ਕੋਲੋਂ ਹੋਏ, ਮੈਂ ਉਹ ਤਰੀਕ, ਉਸ ਵਿਦਵਾਨ ਦਾ ਨਾਂ, ਕਿਹੜੀ ਪੰਕਤੀ ਉਹਨਾਂ ਨੇ ਕਿਸ ਤਰ੍ਹਾਂ ਪੜ੍ਹੀ, ਕਿਹੜਾ ਸ਼ਬਦ ਕਿਸ ਤਰ੍ਹਾਂ ਪੜ੍ਹਿਆ, ਜਿਹੜਾ ਕਿ ਹੈ ਕਿਸ ਤਰ੍ਹਾਂ ਹੈ। ਕਈ ਦਫਾ ਤੇ ਪੰਕਤੀਆਂ ਹੀ ਉਲਟ ਪੁਲਟ ਹੋ ਗਈਆਂ ਪੜ੍ਹਦਿਆਂ, ਜ਼ੁਬਾਨੀ ਪੜ੍ਹਦਿਆਂ। ਤੇ ਇੱਕ ਲੰਬਾ ਚੌੜਾ ਖਤ ਉਹ ਸਾਰੇ ਹਵਾਲੇ ਦੇ ਕੇ ਲਿਸਟ ਨਾਲ ਅਟੈਚ ਕਰਕੇ, ਜਿਹੜੀ ਮੈਂ ਇੱਕ ਦੋ ਮਹੀਨੇ 'ਚ ਬਣਾਈ, ਬਈ ਕਿਤਨੀਆਂ ਅਸ਼ੁੱਧ ਜਿਹੜੀਆਂ ਬਾਣੀ ਦੀਆਂ ਪੰਕਤੀਆਂ ਪੜ੍ਹੀਆਂ ਗਈਆਂ ਜਾਂ ਸ਼ਬਦ ਪੜ੍ਹੇ ਗਏ, ਇਹ ਲਿਸਟ ਬਣਾ ਕੇ ਮੈਂ ਇਸ ਕਮਿਸ਼ਨਰੀ ਕਾਲਜ ਲੁਧਿਆਣਾ ਨੂੰ ਭੇਜੀ ਵੀ ਕਮ ਸੇ ਕਮ ਤੁਸੀਂ ਤੇ ਦੇਖ ਸੁਣ ਕੇ ਕਰੋ ਬਈ ਅਸ਼ੁੱਧ ਕੀਰਤਨ ਕਰਨ ਕੋਲੋਂ ਦੇਖ ਕੇ ਕੀਰਤਨ ਕੀਤਾ ਜਾਏ ਤੇ ਉਹਦੇ ਕਿਹੜੀ ਕਿਹੜਾ ਪਾਪ ਹੈ।
ਗੁਰਬਾਣੀ ਦੀ ਕਥਾ ਜਦੋਂ ਕਰਦੇ ਹਾਂ, ਅਸੀਂ ਜ਼ੁਬਾਨੀ ਪ੍ਰਮਾਣ ਦੇਣ ਕੋਲੋਂ ਅਸੀਂ ਜੋ ਜਿਸ ਵਿਸ਼ੇ ਤੇ ਕਥਾ ਕਰਨੀ ਹੈ, ਅਗਰ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਕਰ ਰਹੇ ਹਾਂ ਤੇ ਸ਼ਬਦ ਤੇ ਸਾਹਮਣੇ ਹੁੰਦਾ ਹੈ, ਪਰ ਜਿਹੜੇ ਨਾਲ ਪ੍ਰਮਾਣ ਬੋਲਦੇ ਹਾਂ ਗੁਰਬਾਣੀ ਦੇ, ਉਹ ਵੀ ਅਸੀਂ ਅਗਰ ਲਿਖ ਕੇ ਸਾਹਮਣੇ ਰੱਖੇ ਹੋਣ, ਲਗਾਂ ਮਾਤਰਾ ਦਾ ਧਿਆਨ ਕਰਕੇ ਅਸੀਂ ਉਹ ਉਚਾਰਨ ਕਰੀਏ, ਤੇ ਇਹਦੇ ਕੀ ਪਾਪ ਹੈ? ਇਹ ਮਾੜੀ ਗੱਲ ਹੈ? ਮਾੜੀ ਤੇ ਇਹ ਹੈ ਕਿ ਅਸੀਂ ਆਪਣੀ ਜ਼ੁਬਾਨੀ ਵਿਦਵਤਾ ਝਾੜਨ ਵਾਸਤੇ ਵੀ ਇਸ ਬੰਦੇ ਨੂੰ ਇਤਨੀ ਬਾਣੀ ਜ਼ੁਬਾਨੀ ਯਾਦ ਹੈ ਜੀ, ਤੇ ਉਸ ਪ੍ਰਭਾਵ ਨੂੰ ਪਾਉਣ ਵਾਸਤੇ ਅਸੀਂ ਅਸ਼ੁੱਧ ਉਚਾਰਨ ਕਰੀ ਜਾਈਏ, ਇਹ ਕਿੱਥੇ ਦੀ ਸਿਆਣਪ ਹੈ? ਇਹ ਸਤਿਕਾਰ ਕਿਵੇਂ ਹੋਇਆ? ਸਤਿਕਾਰ ਤੇ ਬਾਣੀ ਨੂੰ ਸ਼ੁੱਧ ਪੜ੍ਹਨਾ ਹੈ। ਆਪਣੀ ਵਿਦਵਤਾ ਝਾੜਨ ਨਾਲ ਬਾਣੀ ਦਾ ਸਤਿਕਾਰ ਨਹੀਂ ਹੋਇਆ। ਉਹ ਤੇ ਅਸੀਂ ਆਪਣਾ ਸਤਿਕਾਰ ਕਰਾਉਣਾ ਚਾਹੁੰਦੇ ਹਾਂ, ਆਪਣਾ ਮਾਣ ਵਧਾਉਣਾ ਚਾਹੁੰਦੇ ਹਾਂ। ਤੋ ਇਸ ਬਾਰੇ, ਇਸ ਪਾਸੇ ਵੀ ਧਿਆਨ ਦੇਣ ਦੀ ਬਹੁਤ ਵੱਡੀ ਲੋੜ ਹੈ। ਇਹ ਬਹੁਤ ਵੱਡੀ ਚੁਣੌਤੀ ਹੈ ਇਸ ਵਕਤ। ਤੋ ਜੰਮੂ ਕਸ਼ਮੀਰ ਵਿੱਚ ਅਤੇ ਹੋਰ ਸਟੇਟਾਂ ਵਿੱਚ ਵੀ ਡਿਸਟ੍ਰਿਕਟ ਲੈਵਲ ਤੇ ਜਿਹੜੀ ਡਿਸਟ੍ਰਿਕਟ ਸਾਡੀਆਂ ਕਮੇਟੀਆਂ ਨੇ, ਜ਼ਿਲ੍ਹਾ ਕਮੇਟੀਆਂ ਨੇ ਗੁਰਦੁਆਰਾ ਪ੍ਰਬੰਧਕ ਦੀਆਂ, ਇਹਨਾਂ ਨੂੰ ਜ਼ਿਲ੍ਹਾ ਲੈਵਲ ਤੇ ਇੱਕ ਇੱਕ ਸਕੂਲ ਖੋਲ੍ਹਣਾ ਚਾਹੀਦਾ ਹੈ, ਜਿੱਥੇ ਭਾਈਆਂ ਕੀਰਤਨੀਆਂ ਦੀ ਟ੍ਰੇਨਿੰਗ ਕਰਵਾਈ ਜਾਏ ਔਰ ਉਹਨਾਂ ਨੂੰ ਸ਼ੁੱਧ ਉਚਾਰਨ ਦੱਸੇ ਜਾਣ, ਕੀਰਤਨ ਦੀ ਵਿਧੀ ਸਮਝਾਈ ਜਾਏ, ਰਾਗ ਵਿਦਿਆ ਸਿਖਾਈ ਜਾਏ, ਪਾਠ ਕਰਨ ਦੇ ਸ਼ੁੱਧ ਤਰੀਕੇ ਸਮਝਾਏ ਜਾਣ। ਫਿਰ ਉਹ ਉਹਨਾਂ ਨੂੰ ਟ੍ਰੇਨ ਕਰਕੇ ਉਹਨਾਂ ਨੂੰ ਗੁਰਦੁਆਰੇ ਵਿੱਚ ਲਗਾਇਆ ਜਾਵੇ ਔਰ ਭਾਈਆਂ ਕੀਰਤਨੀਆਂ ਦੀ ਤਨਖਾਹ ਚੰਗੀਆਂ ਰੱਖੀਆਂ ਜਾਣ। ਅੱਜ ਇੱਕ ਸਰਕਾਰੀ ਮਹਿਕਮੇ ਦਾ ਚਪਰਾਸੀ ਜਿਹੜਾ ਹੈ ਜਾਂ ਇੱਕ ਸਿਪਾਹੀ ਰੈਂਕ ਦਾ ਬੰਦਾ ਵੀ ਚਾਲੀ ਪੰਤਾਲੀ ਹਜ਼ਾਰ ਰੁਪਇਆ ਉਹਦੀ ਤਨਖਾਹ ਸ਼ੁਰੂ ਹੁੰਦੀ ਹੈ, ਪਰ ਸਾਡੇ ਇੱਥੇ ਜਿਹੜੇ ਵੀਹ ਵੀਹ ਸਾਲ ਤੋਂ ਕੀਰਤਨ ਕਰ ਰਹੇ ਨੇ, ਉਹਨਾਂ ਦੀ ਦਸ ਬਾਰਾਂ ਹਜ਼ਾਰ ਤੋਂ ਉੱਪਰ ਤਨਖਾਹ ਨਹੀਂ ਹੁੰਦੀ। ਇਤਨੀ ਘੱਟ ਤਨਖਾਹ ਤੇ ਕੌਣ ਅੱਗੇ ਵਾਸਤੇ ਪੜ੍ਹਾਈ ਕਰੇਗਾ? ਭਾਈ ਲੱਗਣ ਵਾਸਤੇ ਕੌਣ ਤਿਆਰ ਹੋਵੇਗਾ? ਇਸ ਵਾਸਤੇ ਇਹ ਬੜਾ ਜ਼ਰੂਰੀ ਹੈ ਕਿ ਟ੍ਰੇਨਿੰਗ ਸੈਂਟਰ ਖੋਲ੍ਹੇ ਜਾਣ, ਉਹਨਾਂ ਨੂੰ ਸਹੀ ਟ੍ਰੇਨਿੰਗ ਦਿੱਤੀ ਜਾਏ ਔਰ ਉੱਥੇ ਵੀ ਟ੍ਰੇਨਿੰਗ ਦੇ ਦੌਰਾਨ ਵੀ ਘੱਟ ਤੋਂ ਘੱਟ ਵੀਹ ਹਜ਼ਾਰ ਸਟਿਫਨ ਉਹਨਾਂ ਨੂੰ ਦਿੱਤਾ ਜਾਏ, ਤਾਂ ਕੋਈ ਜਾ ਕੇ ਉਸ ਸਕੂਲ ਵਿੱਚ ਦਾਖਲਾ ਲਵੇਗਾ ਕੋਈ ਭਾਈ ਦੀ ਟ੍ਰੇਨਿੰਗ ਕਰਨ ਵਾਸਤੇ ਜਾਂ ਕੀਰਤਨੀਏ ਦੀ, ਗ੍ਰੰਥੀ ਦੀ। ਫਿਰ ਉਹ ਟ੍ਰੇਨਡ ਹੋ ਜਾਣ ਤੋਂ ਬਾਅਦ ਉਹਨਾਂ ਨੂੰ ਗੁਰਦੁਆਰੇ 'ਚ ਲਾਇਆ ਜਾਏ ਸੇਵਾ ਉੱਪਰ ਔਰ ਉੱਥੇ ਵੀ ਉਹਨਾਂ ਦੀ ਤਨਖਾਹ ਘੱਟ ਤੋਂ ਘੱਟ ਵੀਹ ਹਜ਼ਾਰ ਤਨਖਾਹ ਹੋਵੇ। ਬਾਕੀ ਰਲਾ ਮਿਲਾ ਕੇ ਉਹਨਾਂ ਨੂੰ ਚਲੋ ਪੰਜੀ ਤੀਹ ਹਜ਼ਾਰ ਰੁਪਇਆ ਕਮ ਸੇ ਕਮ ਮਹੀਨੇ ਦਾ ਬਣ ਜਾਏ, ਉਹ ਵੀ ਆਪਣੇ ਪਰਿਵਾਰ ਦੀ ਕੁਝ ਪਾਲਣਾ ਚੰਗੇ ਤਰੀਕੇ ਨਾਲ ਕਰ ਸਕਣ। ਜਿਹੜੇ ਚੰਗੇ ਮਸ਼ਹੂਰ ਰਾਗੀ ਨੇ, ਉਹਨਾਂ ਨੂੰ ਤਾਂ ਕਾਫੀ ਆਮਦਨ ਹੋ ਜਾਂਦੀ ਹੈ, ਕਿਉਂਕਿ ਕਾਫੀ ਵੱਡੀਆਂ ਵੱਡੀਆਂ ਭੇਟਾਂ ਉਹਨਾਂ ਨੇ ਫਿਕਸ ਕਰਕੇ ਰੱਖੀਆਂ ਨੇ ਔਰ ਸੰਗਤਾਂ ਵੀ ਵੱਧ ਚੜ੍ਹ ਕੇ ਯੋਗਦਾਨ ਦਿੰਦੀਆਂ ਨੇ। ਪਰ ਜਦੋਂ ਪਾਠੀ ਪਾਠ ਕਰ ਰਿਹਾ, ਅਖੰਡ ਪਾਠ ਕਰ ਰਿਹਾ, ਉੱਥੇ ਕੋਈ ਜਾ ਕੇ ਉਹਦੇ ਅੱਗੇ ਪੈਸੇ ਨਹੀਂ ਧਰਦਾ। ਇਹਨਾਂ ਨੂੰ ਇਤਨੀ ਆਮਦਨ ਨਹੀਂ ਆ ਪਾਠੀਆਂ ਗ੍ਰੰਥੀਆਂ ਸਿੰਘਾਂ ਨੂੰ। ਇਹਦੇ ਵਾਸਤੇ ਬੰਦੋਬਸਤ ਕੀਤਾ ਜਾਏ ਤਾਂ ਕਿ ਇਸ ਪੇਸ਼ੇ ਤੋਂ ਲੋਕ ਦੂਰ ਨਾ ਜਾਣ, ਨਾਲੇ ਇਹਨਾਂ ਦਾ ਸਤਿਕਾਰ ਕੀਤਾ ਜਾਏ। ਕਹਿੰਦੇ ਅਸੀਂ ਗੁਰੂ ਕਾ ਵਜ਼ੀਰ, ਪਰ ਉਸਨੂੰ ਨੌਕਰਾਂ ਦੀ ਤਰ੍ਹਾਂ ਉਹਦੇ ਨਾਲ ਅਸੀਂ ਸਲੂਕ ਕਰਦੇ ਹਾਂ। ਐਸੀ ਸੂਰਤ ਬੜੀਆਂ ਸ਼ਿਕਾਇਤਾਂ ਐਸੀਆਂ ਆਈਆਂ, ਬੜੇ ਬੜੇ ਕੇਂਦਰੀ ਸਥਾਨਾਂ ਤੇ ਵੀ ਐਸੇ ਝਗੜੇ ਪਏ ਇਸ ਗੱਲੋਂ ਭਈ ਬਦਤਮੀਜ਼ ਬੋਲਿਆ ਜਾਂਦਾ ਹੈ। ਜੇ ਗੁਰੂ ਦਾ ਵਜ਼ੀਰ ਕਹਿੰਦੇ, ਫਿਰ ਸਤਿਕਾਰ ਕਰੋ ਉਹਨਾਂ ਦਾ। ਅਗਰ ਗਲਤੀ ਹੋ ਜਾਏ ਤੇ ਗਲਤੀ ਦਾ ਸਮਾਧਾਨ ਆਣਾ ਜੀ, ਕਿਨਾਰੇ ਲਿਜਾ ਕੇ ਢੰਗ ਨਾਲ ਗੱਲ ਕਰਨੀ ਕਿ ਗਾਲਾਂ ਮਾਲਾਂ ਕੱਢ ਕੇ ਜਾਂ ਉਲਟਾ ਸਿੱਧਾ ਬੋਲ ਕੇ ਨੌਕਰਾਂ ਦੀ ਤਰ੍ਹਾਂ ਉਹਨਾਂ ਨਾਲ ਸਲੂਕ ਕਰਕੇ। ਸਿੱਖ ਦਾ ਤੇ ਕਿਸੇ ਨੌਕਰ ਨਾਲ, ਕਿਸੇ ਮਜ਼ਦੂਰ ਨਾਲ ਵੀ ਬਦਜ਼ੁਬਾਨੀ ਨਹੀਂ ਹੋਣੀ ਚਾਹੀਦੀ, ਬਦਸਲੂਕੀ ਨਹੀਂ ਹੋਣੀ ਚਾਹੀਦੀ। ਹਰ ਇਨਸਾਨ ਪਰਮਾਤਮਾ ਵਸਦਾ ਹੈ। ਅਗਰ ਅਸੀਂ ਪੜ੍ਹਦੇ ਹਾਂ ਕਿ ਸਭ ਮੇ ਜੋ ਜੋਤ ਹੈ ਸੋਈ ਤਿਸ ਦਾ ਚਾਨਣ ਸਭ ਮੇ ਚਾਨਣ ਹੋਏ, ਫਿਰ ਬੰਦੇ ਦਾ ਅਹੁਦਾ ਦੇਖ ਕੇ, ਬੰਦੇ ਦਾ ਰੁਤਬਾ ਦੇਖ ਕੇ ਉਹਦਾ ਸਤਿਕਾਰ ਕੀਤਾ ਕਿਉਂ ਜਾਏ? ਹਰ ਬੰਦੇ ਦਾ ਸਤਿਕਾਰ ਕਿਉਂ ਨਾ ਕੀਤਾ ਜਾਏ?
ਚਾਹੇ ਕੋਈ ਲੇਬਰ ਦਾ ਹੀ ਬੰਦਾ ਹੈ, ਉਹਦਾ ਵੀ ਸਤਿਕਾਰ ਕਿਉਂ ਨਾ ਕੀਤਾ ਜਾਏ? ਉਹ ਇਨਸਾਨ ਨਹੀਂ ਹੈ? ਉਹਦੇ ਵਿੱਚ ਰੱਬੀ ਜੋਤ ਨਹੀਂ ਹੈ? ਤੇ ਜੇ ਅਸੀਂ ਆਪਣੇ ਗ੍ਰੰਥੀਆਂ ਭਾਈਆਂ ਦੀ ਇੱਜ਼ਤ ਨਹੀਂ ਕਰਦੇ, ਸਤਿਕਾਰ ਨਹੀਂ ਕਰਦੇ, ਤੇ ਕੌਣ ਬਣੇਗਾ ਅੱਗੇ ਵਾਸਤੇ? ਇਹ ਬੇਇੱਜ਼ਤੀ ਕਰਾਉਣ ਵਾਸਤੇ ਕੋਈ ਗ੍ਰੰਥੀ ਬਣੇਗਾ? ਅੱਜ ਗੁਰਦੁਆਰਿਆਂ ਵਾਸਤੇ ਯੋਗ ਕੀਰਤਨੀਏ, ਯੋਗ ਗ੍ਰੰਥੀ ਲੱਭਦੇ ਹੀ ਨਹੀਂ ਪਏ। ਬਹੁਤ ਬੜੀ ਦਿੱਕਤ ਆ ਰਹੀ ਹੈ। ਤੇ ਇਹ ਇਸ ਵਕਤ ਬਹੁਤ ਵੱਡੀ ਚੁਣੌਤੀ ਹੈ ਕਿ ਡਿਸਟ੍ਰਿਕਟ ਲੈਵਲ ਤੇ ਇੱਕ ਇੱਕ ਸਕੂਲ ਖੁੱਲ੍ਹੇ, ਜ਼ਿਆਦੇ ਨਾ ਸਹੀ, ਤੁਸੀਂ ਵੀਹ ਵੀਹ ਦਾ ਬੈਚ ਹੀ ਕੱਢੋ ਉੱਥੇ, ਕੋਈ ਬੜਾ ਖਰਚਾ ਵੀ ਨਹੀਂ ਹੈ। ਦਸ ਹੀ ਕਮਰੇ ਹੋਣ, ਦੋ ਦੋ ਬੈੱਡ ਕਮਰੇ ਲੱਗੇ ਹੋਣ, ਇੱਕ ਲੰਗਰ ਹਾਲ ਬਣਿਆ ਹੋਵੇ, ਇੱਕ ਅੱਧਾ ਲੰਗਰ ਲਗਾ ਦਿਓ ਉੱਥੇ। ਬਹੁਤ ਆਮਦਨ ਹੈ ਗੁਰਦੁਆਰਿਆਂ ਕੋਲ, ਬੇਅੰਤ ਆਮਦਨ ਹੈ, ਲੱਖਾਂ ਰੁਪਈਏ ਬੈਂਕ ਬੈਲੈਂਸ ਪਏ ਹੋਏ ਨੇ। ਤੇ ਨਾ ਅਸੀਂ ਗ੍ਰੰਥੀਆਂ ਭਾਈਆਂ ਨੂੰ ਚੰਗੀ ਤਨਖਾਹ ਦਿੰਦੇ ਤਾਂ ਫਿਰ ਉਹਨਾਂ ਕੋਲ ਮਿਹਨਤ ਵੀ ਕਿਸ ਤਰ੍ਹਾਂ ਕਰਾਈਏ? ਪੰਜ ਸੱਤ ਹਜ਼ਾਰ, ਦਸ ਹਜ਼ਾਰ ਕੀ ਮਿਹਨਤ ਕਰਵਾਓਗੇ? ਉਹ ਮੰਨਣਗੇ ਮਿਹਨਤ ਕਰਨ ਵਾਸਤੇ? ਜਾਂ ਅੱਗੇ ਵਾਸਤੇ ਕੋਈ ਭਾਈ ਗ੍ਰੰਥੀ ਬਣੇਗਾ? ਤਾਂ ਇੱਕ ਦਿਨ ਐਸਾ ਨਾ ਆ ਜਾਏ ਜੇ ਕਿ ਤੁਸੀਂ ਭਾਈ ਗ੍ਰੰਥੀ ਬਣਾ ਰਹੇ ਨਹੀਂ ਰਹੇ ਤੇ ਤੁਹਾਡੀ ਦੁਸ਼ਮਣ ਧਿਰਾਂ ਨਾਲ ਨਕਲੀ ਭਾਈ ਤੇ ਨਕਲੀ ਗ੍ਰੰਥੀ ਬਣਾਈ ਜਾ ਰਹੀ ਹੈ ਤੇ ਤੁਹਾਡੇ ਗੁਰਦੁਆਰੇ ਤੇ ਉਹਨਾਂ ਦੇ ਕਬਜ਼ੇ ਹੋ ਜਾਣੇ ਜੇ, ਕਿਉਂਕਿ ਆਪਣੇ ਭਾਈ ਸਿਖਾਏ ਤੁਹਾਨੂੰ ਗੁਰਸਿੱਖ ਲੱਭਣੇ ਨਹੀਂ ਤੇ ਝੂਠੇ ਬਣੇ ਸਿੱਖ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਗ੍ਰੰਥੀ ਬਣ ਕੇ, ਕੀਰਤਨੀ ਬਣ ਕੇ ਆ ਜਾਣਗੇ। ਇਹ ਬਹੁਤ ਵੱਡੀ, ਬਹੁਤ ਵੱਡੀ ਇਸ ਵਕਤ ਦੀ ਇਹ ਤਰਾਸਦੀ ਹੈ, ਬਹੁਤ ਵੱਡੀ ਇਸ ਵਕਤ ਦੀ ਚੁਣੌਤੀ ਹੈ। ਇਸ ਨੂੰ ਸਮਝਿਆ ਜਾਏ ਤੇ ਇਸ ਦਾ ਹੱਲ ਕੀਤਾ ਜਾਏ। ਗੁਰਬਾਣੀ ਦੇ ਅਰਥ ਵਿਚਾਰ ਵੀ ਕਰਨ ਲੱਗਿਆਂ ਬਹੁਤ ਸਾਰੇ ਵਿਦਵਾਨ ਮਨ ਮਰਜ਼ੀ ਦੇ ਅਰਥ ਕਰੀ ਜਾਂਦੇ ਨੇ। ਨਾ ਉਹ ਵਿਆਕਰਨ ਨੂੰ ਮੱਦੇਨਜ਼ਰ ਰੱਖਦੇ ਨੇ, ਨਾ ਉਹ ਗੁਰਬਾਣੀ ਦੀ ਕਾਵਿ ਸ਼ੈਲੀ ਦੀ ਗੱਲ ਦੀ ਸਮਝ ਰੱਖਦੇ ਨੇ, ਨਾ ਉਹ ਹੋਰ ਬੋਲੀਆਂ ਵਿੱਚੋਂ ਆਏ ਸ਼ਬਦਾਂ ਦੇ ਸਹੀ ਅਰਥਾਂ ਵਿਚਾਰਨ ਦੀ ਪਰਵਾਹ ਕਰਦੇ ਨੇ, ਨਾ ਹੀ ਇਹ ਗੁਰਬਾਣੀ ਸਿਧਾਂਤ ਨੂੰ ਮੱਦੇਨਜ਼ਰ ਰੱਖਦੇ ਨੇ। ਜੋ ਮਨ ਆਏ ਅਰਥ ਕਰੀ ਜਾ ਰਹੇ ਨੇ ਔਰ ਪਹਿਲੇ ਕੀਤੇ ਜਾ ਰਹੇ ਅਰਥ ਬਿਲਕੁਲ ਬਦਲੀ ਜਾ ਰਹੇ ਨੇ। ਬਹੁਤ ਸਾਰੀਆਂ ਸਿਧਾਂਤਕ ਗੱਲਾਂ ਨੂੰ ਵੀ ਉਹ ਨਜ਼ਰਅੰਦਾਜ਼ ਕਰੀ ਜਾ ਰਹੇ ਨੇ। ਮਿਸਾਲ ਦੇ ਤੌਰ ਤੇ ਆਵਾਗਮਨ ਦੇ ਖਿਲਾਫ ਬਹੁਤ ਪ੍ਰਚਾਰਕ ਬੋਲ ਰਹੇ ਨੇ, ਆਵਾਗਮਨ ਨਹੀਂ ਹੁੰਦਾ ਜੀ। ਗੁਰਬਾਣੀ ਵਿੱਚ ਬੇਅੰਤ ਸ਼ਬਦ, ਬੇਅੰਤ ਪ੍ਰਮਾਣ ਐਸੇ ਨੇ ਜਿਹੜੇ ਸਿੱਧ ਕਰਦੇ ਨੇ ਗੁਰੂ ਸਾਹਿਬ ਆਵਾਗਮਨ ਦੇ ਹੱਕ ਵਿੱਚ ਨੇ, ਗੁਰਬਾਣੀ ਹੱਕ ਵਿੱਚ ਹੈ। ਇਹਨਾਂ ਕੋਲ ਇੱਕੋ ਹੀ ਸਵਾਲ ਹੈ, ਨਹੀਂ ਜੀ, ਅੱਗੇ ਕਿਸ ਨੇ ਜਾ ਕੇ ਦੇਖਿਆ? ਉਹ ਭਾਈ ਅਸੀਂ ਤੇ ਇਹ ਵੀ ਨਹੀਂ ਦੇਖਿਆ। ਗੁਰੂ ਸਾਹਿਬ ਕਹਿੰਦੇ ਨੇ ਕਈ ਚੰਨ, ਕਈ ਸੂਰਜ ਹਨ, ਕਈ ਕਰੋਹ ਮੀਲ ਚੱਲਦੇ ਨੇ, ਪਰ ਅਸੀਂ ਵਿਸ਼ਵਾਸ ਕਰਦੇ ਹਾਂ ਨਹੀਂ। ਅਸੀਂ ਤੇ ਕਦੇ ਜਾ ਕੇ ਨਾਪਿਆ ਨਹੀਂ ਚੰਦਰਮਾ ਕਿੰਨਾ ਤੁਰਦਾ, ਸੂਰਜ ਕਿੰਨਾ ਤੁਰਦਾ, ਗ੍ਰਹਿ ਕਿੰਨੇ ਤੁਰਦੇ ਨੇ, ਕੁੱਲ ਖੰਡ ਬ੍ਰਹਮੰਡ ਕਿੰਨੇ ਨੇ, ਅਸੀਂ ਤੇ ਕਦੇ ਗਿਣੇ ਜਾ ਕੇ। ਪਰ ਗੁਰੂ ਸਾਹਿਬ ਨੇ ਉਹ ਗੱਲਾਂ ਕਹੀਆਂ ਨੇ, ਅਸੀਂ ਵਿਸ਼ਵਾਸ ਕਰਦੇ ਹਾਂ। ਔਰ ਅੱਜ ਸਾਇੰਸ ਸਾਬਤ ਵੀ ਕਰ ਰਹੀ ਹੈ ਕਿ ਕਈ ਸੂਰਜ ਨੇ, ਕਈ ਚੰਦਰਮਾ ਨੇ, ਕਈ ਗ੍ਰਹਿ ਨੇ, ਅੰਤ ਪਾਰਾਵਾਰ ਹੀ ਕੋਈ ਨਹੀਂ। ਜਿਹੜੀਆਂ ਗੱਲਾਂ ਗੁਰੂ ਸਾਹਿਬ ਦੇ ਮੁਖੋਂ ਸਹਿਜ ਸੁਭਾਅ ਨਿਕਲ ਗਈਆਂ, ਉਹ ਤੇ ਸਾਇੰਸ ਕਈ ਮਿਹਨਤਾਂ ਕਰਕੇ ਕਈਆਂ ਕਈਆਂ ਸਾਲਾਂ ਬਾਅਦ ਉਹ ਅੱਜ ਜਾ ਕੇ ਪ੍ਰੂਵ ਕਰਦੀ ਪਈ ਹੈ। ਤਾਂ ਅਸੀਂ ਇਸ ਗੱਲ ਦੀ ਚਿੰਤਾ 'ਚ ਕਿਉਂ ਆ ਕਿ ਬਈ ਅੱਗੇ ਅਸੀਂ ਆ ਕੇ ਕੋਈ ਮੁੜ ਕੇ ਵਾਪਸ ਆਇਆ ਨਹੀਂ, ਉਹ ਆ ਕੇ ਦੱਸੇ ਵੀ ਆਵਾਗਮਨ ਹੈ ਕਿ ਨਹੀਂ ਹੈ। ਗੁਰੂ ਸਾਹਿਬ ਕਹਿ ਰਹੇ ਨੇ ਵੀ ਆਵਾਗਮਨ ਹੈ, ਤੇ ਫਿਰ ਅਸੀਂ ਵਿਸ਼ਵਾਸ ਕਿਉਂ ਨਹੀਂ ਕਰਦੇ? ਆਪਣੀ ਮੱਤ ਕਿਉਂ ਵਿੱਚ ਰਲਾਉਂਦੇ ਹਾਂ? ਤੋ ਐਸੇ ਗਲਤ ਅਰਥ ਕਰਨ ਵਾਲਿਆਂ ਨੂੰ ਵੀ ਨੱਥ ਪਾਈ ਜਾਏ। ਜਿਹੜੀਆਂ ਗੱਲਾਂ ਕੌਮੀ ਸਿਧਾਂਤ ਹਨ, ਉਹਨਾਂ ਸਿਧਾਂਤਾਂ ਨੂੰ ਬਦਲਣ ਵਾਲੇ ਜਿਹੜੇ ਪ੍ਰਚਾਰਕ ਅਰਥ ਕਰਦੇ ਨੇ, ਇਹਨਾਂ ਤੇ ਵੀ ਜ਼ਰੂਰ ਪਾਬੰਦੀ ਹੋਣੀ ਚਾਹੀਦੀ ਹੈ।
ਮਨ ਮਰਜ਼ੀ ਦੇ ਅਰਥ ਨਾ ਕਰਨ। ਇਹ ਇਹਨਾਂ ਨੂੰ ਵਹਿਮ ਪੈ ਜਾਂਦਾ ਵੀ ਨਹੀਂ ਜੀ, ਇਹ ਕਿਸ ਤਰ੍ਹਾਂ ਹੋ ਸਕਦਾ ਜੀ, ਉਹ ਕਿਸ ਇਹਨੂੰ ਇਸ ਨੂੰ ਆਪਣੀ ਬੁੱਧੀ ਅਨੁਸਾਰ ਤਰਕ ਵਿਤਰਕ ਕਰਕੇ ਸਾਇੰਟੀਫਿਕ ਤਰੀਕਿਆਂ ਉੱਪਰ ਢੁਕਾਉਣ ਦੇ ਵਾਸਤੇ ਅਰਥ ਹੀ ਬਦਲੀ ਜਾ ਰਹੇ ਨੇ ਗੁਰਬਾਣੀ ਦੇ, ਜਿਹੜਾ ਕਿ ਬਿਲਕੁਲ ਗਲਤ ਹੈ। ਗੁਰਮਤਿ ਦਾ ਇੱਕ ਮੌਲਿਕ ਸਿਧਾਂਤ ਹੈ, ਉਸ ਸਿਧਾਂਤ ਨੂੰ ਸਾਹਮਣੇ ਰੱਖਣਾ ਹੈ। ਗੁਰੂ ਸਾਹਿਬ ਨੇ ਵੱਖ-ਵੱਖ ਬੋਲੀਆਂ ਵਰਤੀਆਂ ਨੇ, ਵੱਖ-ਵੱਖ ਸ਼ੈਲੀਆਂ ਵਰਤੀਆਂ ਨੇ, ਵੱਖ-ਵੱਖ ਮੁਹਾਵਰੇ ਵਰਤੇ ਨੇ। ਉਸ ਲਿਹਾਜ਼ ਦੇ ਨਾਲ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਗੁਰਬਾਣੀ ਦੇ ਅਰਥ ਹੋਣੇ ਚਾਹੀਦੇ ਨੇ। ਅਰਥਾਂ ਦੇ ਅਨਰਥ ਹੁੰਦੇ ਜਾਣਗੇ ਗੁਰਬਾਣੀ ਦੇ, ਤੇ ਫਿਰ ਉਹਦੇ ਚੋਂ ਸੰਗਤ ਸਿੱਖੇਗੀ ਕੀ? ਸ਼ਬਦ ਕੀਰਤਨ ਦੀ ਵੀ ਇੱਕ ਵਿਧੀ ਹੈ। ਗੁਰਬਾਣੀ ਨੂੰ ਰਾਗਾਂ ਅਨੁਸਾਰ ਗਾਉਣ ਨੂੰ ਕੀਰਤਨ ਕਹਿੰਦੇ ਨੇ। ਪਰ ਅੱਜ ਕੱਲ੍ਹ ਇੱਕ ਅੱਧਾ ਸ਼ਬਦ ਰਾਗ ਤੇ ਪੜ੍ਹ ਕੇ ਬਾਕੀ ਸਭ ਰੀਤਾਂ, ਚਲੋ ਰੀਤਾਂ ਵੀ ਅਗਰ ਕੋਈ ਸਹਿਜ ਵਾਲੀਆਂ ਹੋਣ, ਜਿਹਦੇ ਕੀਰਤਨ ਦਾ ਸਹਿਜ ਕਾਇਮ ਰਵੇ, ਤੇ ਚਲੋ ਗੱਲ ਬਣ ਵੀ ਜਾਏ। ਪਰ ਰੀਤਾਂ ਵੀ ਐਸੀਆਂ ਨਵੀਆਂ ਨਵੀਆਂ ਟਿਊਨਾਂ ਦੇਣ ਵਾਸਤੇ ਸਾਜ਼ਾਂ ਬਾਜ਼ਾਂ ਦਾ ਬਹੁਤ ਜ਼ਿਆਦਾ ਸ਼ੋਰ ਹੈ ਔਰ ਸ਼ਬਦ ਇਤਨੇ ਤੇਜ਼ ਪੜ੍ਹੇ ਜਾ ਰਹੇ ਨੇ, ਇਸ ਤਰ੍ਹਾਂ ਲੱਗਦਾ ਹੈ ਕਈ ਦਫਾ ਟਿਊਨਾਂ ਇਸ ਤਰ੍ਹਾਂ ਜਿਸ ਤਰ੍ਹਾਂ ਗਾਣੇ ਗਾਣੇ ਗਾਏ ਜਾ ਰਹੇ ਨੇ। ਸ਼ਬਦ ਗੁਰਬਾਣੀ ਦੇ ਹੁੰਦੇ ਨੇ, ਪਰ ਟਿਊਨਾਂ ਗਾਣਿਆਂ ਵਾਲੀਆਂ ਹੁੰਦੀਆਂ ਨੇ। ਤਾਂ ਕਮ ਸੇ ਕਮ ਕੀਰਤਨ ਦੀ ਜਿਹੜੀ ਵਿਧੀ ਹੈ, ਇਸ ਨੂੰ ਮੱਦੇਨਜ਼ਰ ਰੱਖਿਆ ਜਾਵੇ। ਦੂਸਰੀ ਬੜੀ ਵੱਡੀ ਗੱਲ ਜਿਹੜੀ ਹੈ ਕੀਰਤਨ ਵਿੱਚ, ਸ਼ਬਦਾਂ ਦੇ ਵਿੱਚ ਰਹਾਉ ਦੀਆਂ ਪੰਕਤੀਆਂ ਨੇ, ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ। ਇਹ ਰਹਾਉ ਦੀ ਪੰਕਤੀ ਸ਼ਬਦ ਦਾ ਕੇਂਦਰੀ ਭਾਵ ਹੈ, ਤੋ ਜਿਹੜਾ ਕਿ ਸਥਾਈ ਦੇ ਤੌਰ ਤੇ ਰਹਾਉ ਦੀ ਪੰਕਤੀ ਨੂੰ ਲੈਣਾ ਚਾਹੀਦਾ। ਸਥਾਈ ਹਮੇਸ਼ਾ ਰਹਾਉ ਦੀ ਪੰਕਤੀ ਹੋਣੀ ਚਾਹੀਦੀ ਹੈ ਤੇ ਉਹਦੇ ਦੁਆਲੇ ਬਾਕੀ ਪੰਕਤੀਆਂ ਜਿਹੜੀ ਉਹਦੀ ਵਿਆਖਿਆ ਕਰ ਰਹੀਆਂ ਹੁੰਦੀਆਂ ਨੇ ਸਥਾਈ ਵਾਲੇ ਵਿਚਾਰ ਦੀਆਂ, ਉਹ ਅੰਤਰੇ ਦੇ ਤੌਰ ਤੇ ਗਾਓ ਤੇ ਗੁਰਬਾਣੀ ਦੇ ਸ਼ਬਦਾਂ ਦੇ ਸਹੀ ਅਰਥ ਨਿਕਲਦੇ ਨੇ। ਜਦੋਂ ਅਸੀਂ ਮਨਮਰਜ਼ੀ ਦੀ ਕੋਈ ਵੀ ਪੰਕਤੀ ਚੁੱਕੀ ਤੇ ਉਸ ਨੂੰ ਸਥਾਈ ਬਣਾ ਲਿਆ, ਉਹਦਾ ਨਤੀਜਾ ਇਹ ਨਿਕਲਦਾ ਕਿ ਸ਼ਬਦਾਂ ਦੇ ਅਰਥਾਂ ਦੇ ਬਿਲਕੁਲ ਅਨਰਥ ਹੋ ਜਾਂਦੇ ਨੇ। ਅਸੀਂ ਪਿੱਛੇ ਵੀ ਕਈ ਵਿਸ਼ਿਆਂ ਵਿੱਚ ਵਿਚਾਰ ਆਏ ਹਾਂ ਕਿ ਕਿਸ ਤਰ੍ਹਾਂ ਕਿਸੇ ਸ਼ਬਦ ਦਾ ਰਹਾਉ ਨੂੰ ਤਿਆਗ ਕੇ ਕਿਸੇ ਹੋਰ ਪੰਕਤੀ ਤੋਂ ਕੀਰਤਨ ਸ਼ੁਰੂ ਕਰਨ ਨਾਲ ਅਰਥ ਕਿਸ ਤਰ੍ਹਾਂ ਦੇ ਗਲਤ ਨਿਕਲਦੇ ਨੇ ਔਰ ਸੰਗਤਾਂ ਵਿੱਚ ਕੀ ਮੈਸੇਜ ਗਲਤ ਜਾਂਦਾ ਹੈ। ਤੋ ਇਸ ਚੀਜ਼ ਦੀ ਸਖਤ ਪਾਬੰਦੀ ਹੋਣੀ ਚਾਹੀਦੀ ਹੈ ਵੀ ਕੋਈ ਵੀ ਰਾਗੀ ਸ਼ਬਦਾਂ ਦੇ ਰਹਾਉ ਤੋਂ ਬਿਨਾਂ, ਸਥਾਈ ਬਣਾਉਣ ਤੋਂ ਬਿਨਾਂ ਕੀਰਤਨ ਨਾ ਕਰੇ। ਇਹ ਬੇਸ਼ੱਕ ਤੁਸੀਂ ਵਿਦਵਾਨਾਂ ਨਾਲ ਬੈਠ ਕੇ ਵਿਚਾਰ ਕਰਕੇ ਦੇਖ ਲਵੋ, ਮੈਂ ਤਾਂ ਕੋਈ ਬੜਾ ਵੱਡਾ ਵਿਦਵਾਨ ਸਿਆਣਾ ਨਹੀਂ ਹਾਂ, ਪਰ ਜਿਹੜੇ ਚੰਗੇ ਪੜ੍ਹੇ ਲਿਖੇ ਵਿਦਵਾਨ ਹਨ, ਉਹਨਾਂ ਨਾਲ ਬੈਠ ਕੇ ਸਲਾਹ ਕਰਕੇ ਦੇਖ ਲਵੋ ਕਿ ਕਿਆ ਰਹਾਉ ਦੀ ਪੰਕਤੀ ਨੂੰ ਸਥਾਈ ਬਣਾਉਣਾ ਜ਼ਰੂਰੀ ਹੈ ਕਿ ਨਹੀਂ। ਉਹ ਰਹਾਉ ਦੀ ਪੰਕਤੀ ਵਿੱਚੋਂ ਵਿਸ਼ਾ ਸਮੱਗਰੀ ਸਮਝ ਕੇ ਉਸ ਵਿਸ਼ੇ ਦੇ ਦੁਆਲੇ ਪੂਰੀ ਸ਼ਬਦ ਦੀ ਕਥਾ ਕਰਨੀ ਵਾਜਬ ਹੈ ਕਿ ਨਹੀਂ। ਜੇ ਐਸਾ ਨਾ ਕਰੋ, ਇਹਦੇ ਕੀ ਨੁਕਸਾਨ ਨੇ, ਇਹ ਸਮਝੋ ਤੇ ਇਸ ਚੁਣੌਤੀ ਨੂੰ ਵੀ ਹੱਲ ਕਰੋ, ਇਸ ਨੂੰ ਵੀ ਸਮਝਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।